ਪਿੰਡ ਲੱਕੜਵਾਲਾ ਵਿਖੇ ਅਧਿਆਪਕ ਵਜੋਂ ਸੇਵਾ ਨਿਭਾ ਰਹੇ ਪਰਮਿੰਦਰ ਸਿੰਘ ਤੋਂ ਪੰਜ ਲੱਖ ਦੀ ਫਿਰੌਤੀ ਮੰਗਣ ਵਾਲੇ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਮਲੋਟ ਦੇ ਡੀਐਸਪੀ ਇਕਬਾਲ ਸਿੰਘ ਸੰਧੂ ਨੇ ਇਸ ਸੰਬੰਧ ਵਿੱਚ ਜਾਣਕਾਰੀ ਦਿੱਤੀ ਹੈ ਕਿ ਕਿਹਾ ਹੈ ਕਿ ਪਿੰਡ ਲੱਕੜਵਾਲਾ ਦੇ ਸਕੂਲ ਵਿਖੇ ਪਰਮਿੰਦਰ ਸਿੰਘ ਨਾਂ ਦਾ ਵਿਅਕਤੀ ਅਧਿਆਪਕ ਵਜੋਂ ਕੰਮ ਕਰ ਰਿਹਾ ਹੈ। ਉਸ ਨੂੰ ਵਿਦੇਸ਼ੀ ਨੰਬਰਾਂ ਤੋਂ ਫੋਨ ਕਰਕੇ ਇੱਕ ਮੈਸੇਜ ਕਰਕੇ ਵੀ ਪੰਜ ਲੱਖ ਰੁਪਏ ਦੀ ਫਿਰੌਤੀ ਮੰਗੀ ਜਾ ਰਹੀ ਸੀ। ਲਿਖਤੀ ਮੈਸੇਜ ਦੇ ਵਿੱਚ ਵੀ ਲਾਰੈਂਸ ਬਿਸ਼ਨੋਈ ਅਤੇ ਗੋਲਡੀ ਬਰਾੜ ਤੋਂ ਇਲਾਵਾ ਹੋਰ ਗੈਂਗਸਟਰਾਂ ਦੇ ਨਾਂ ਲਿਖੇ ਗਏ ਨੇ, ਜੋ ਫੋਨ ਕੀਤੇ ਜਾ ਰਹੇ ਸਨ। ਉਹ ਗੋਲਡੀ ਬਰਾੜ ਦਾ ਜ਼ਿਕਰ ਕਰਦਿਆਂ ਹੋਇਆਂ ਪਰਮਿੰਦਰ ਸਿੰਘ ਨੂੰ ਪੰਜ ਲੱਖ ਰੁਪਏ ਦੇਣ ਦੀ ਧਮਕੀਆਂ ਦੇ ਰਿਹਾ ਸੀ। ਡੀਐਸਪੀ ਸੰਧੂ ਨੇ ਕਿਹਾ ਕਿ ਫੜਿਆ ਹੋਇਆ ਵਿਅਕਤੀ ਵੀ ਇਸੇ ਪਿੰਡ ਲੱਕੜਵਾਲਾ ਦਾ ਹੀ ਰਹਿਣ ਵਾਲਾ ਹੈ, ਜਿਸ ਦਾ ਨਾਮ ਜਸਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ। ਫਿਲਹਾਲ ਇਸ ਬਾਬਤ ਹੋਰ ਕੀ ਜਾਣਕਾਰੀ ਦਿੰਦੇ ਹੋਏ ਨਜ਼ਰ ਆਏ, ਸੁਣ ਲੈਂਦੇ ਹਾਂ।
ਹਾਂ ਬਈ, ਕੀ ਮਤਲਬ ਮਾਮਲਾ ਸਰ ਇਹਨਾਂ ਦਾ ਤੇ ਕੀ ਮਤਲਬ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਫਿਰੌਤੀ ਨੂੰ?
ਇਹ ਜਸਪ੍ਰੀਤ ਸਿੰਘ ਹੈ ਜੀ। ਇਹਨੇ ਮਾਸਟਰ ਜਸਮਿੰਦਰ ਸਿੰਘ ਵਾਸੀ ਪਿੰਡ ਗੰਧਰ ਤੋਂ ਜੀ ਪੰਜ ਲੱਖ ਦੀ ਫਿਰੌਤੀ ਮੰਗੀ ਸਰ ਇਹਨੇ। ਤੇ ਪਰਸੋਂ ਦੇ ਇਸ ਤੇ ਮੁਕੱਦਮਾ ਦਰਜ ਕਰਕੇ ਰਾਤੀ ਅਸੀਂ ਇਹਨੂੰ ਅਰੈਸਟ ਕਰ ਲਿਆ ਜੀ ਤੇ ਅੱਜ ਕੋਰਟ 'ਚ ਪੇਸ਼ ਕੀਤਾ ਸੀ, ਜਿਹਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ। ਇਹਦੇ ਮੋਬਾਈਲ ਦੀ ਐਫ ਲੈ ਕੇ ਇਹ ਕਰਾ ਕੇ ਤੇ ਤੇ ਇਹਦੇ ਜੋ ਅੱਗੇ ਤਫਤੀਸ਼ ਚੱਲੂ ਕਰਦੇ ਹਾਂ ਜੀ, ਜੋ ਸਾਹਮਣੇ ਆਉਂਦਾ ਉਸ ਕਾਰਵਾਈ ਕੀਤੀ ਜਾਵੇ।
ਪਹਿਲਾਂ ਵੀ ਕੋਈ ਰਿਕਾਰਡ ਰਿਕੂਡ ਹੈਗਾ ਜਾਂ ਮਾਮਲੇ ਮੂਲੇ ਦਰਜ ਦਾ ਕੋਈ?
ਪਹਿਲਾਂ ਸਰ ਹੈ ਨਹੀਂ ਕੋਈ ਰਿਕਾਰਡ ਮਾਮਲਾ ਇਹ ਤੇ।
ਕਿਹਦੇ ਨਾਂ ਤੇ ਮੰਗੀ ਗਈ ਸੀ ਕੋਈ ਫਿਰੌਤੀ, ਕਿਹਦੇ ਮਤਲਬ ਆਖਿਆ ਗਿਆ ਸੀ?
ਇਹ ਸਰ ਇਹਨੇ ਗੋਲਡੀ ਬਰਾੜ ਦਾ ਨਾਂ ਲਿਆ ਸੀ, ਮੈਂ ਉਹਦਾ ਬੰਦਾ, ਗੋਲਡੀ ਬਰਾੜ ਦਾ ਬੰਦਾ ਜੀ, ਉਹਦਾ ਨਾਂ ਕਰਕੇ ਲਿਆ ਸੀਗਾ।
ਹੂੰ ਕਿੰਨੇ ਟਾਈਮ ਚ ਮਤਲਬ ਪੁਲਿਸ ਨੇ ਹਾਸਲ ਕਰ ਲਿਆ, ਗ੍ਰਿਫਤਾਰ ਕਰਨ ਤੇ?
ਇਹ ਸਰ ਚੌਵੀ ਘੰਟੇ ਚ ਹੋ ਗਏ ਜੀ।
ਹਾਂ ਸਰ, ਇੱਕ ਲੱਖੇ ਮੰਡੀ ਦਾ ਜਿਹੜਾ ਫਿਰੌਤੀ ਮੰਗਣ ਦਾ ਮਾਮਲਾ ਸੀਗਾ ਟੀਚਰ ਕੋਲੋਂ, ਕੀ ਮਾਮਲਾ ਕੀ ਸੀਗਾ ਤੇ ਕੀ ਕਿਹਾ ਹੋਇਆ?
ਇਹ ਪਿੰਡ ਲੱਕੜ ਵਾਲੇ ਦੇ ਸਰਕਾਰੀ ਸਕੂਲ ਦੇ ਵਿੱਚ ਟੀਚਰ ਲੱਗਿਆ ਹੋਇਆ ਪਰਮਿੰਦਰ ਸਿੰਘ, ਉਹਨੂੰ ਦੋ ਕੁ ਦਿਨ ਤੋਂ ਕਾਲਾਂ ਆ ਰਹੀਆਂ ਸੀ ਕਿਸੇ ਵਿਅਕਤੀ ਦੀਆਂ ਬਾਹਰਲੇ ਨੰਬਰ ਤੋਂ, ਕੋਈ ਸੈਕੰਡ ਲਾਈਨ ਦਾ ਨੰਬਰ ਸੀਗਾ, ਕਿ ਮੈਂ ਗੋਲਡੀ ਬਰਾੜ ਬੋਲਦਾ, ਤੇ ਜਿਹੜਾ ਉਸ ਤੋਂ ਉਸਨੇ ਪੰਜ ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਧਮਕੀ ਦੇ ਕੇ, ਤੇ ਉਸ ਨੂੰ ਇੱਕ ਲਿਖਤੀ ਮੈਸੇਜ ਵੀ ਪਾਇਆ ਜਿਸ 'ਚ ਲਾਰੈਂਸ ਗਰੁੱਪ ਦਾ, ਗੋਲਡੀ ਬਰਾੜ ਦਾ, ਹੋਰ ਗੈਂਗਸਟਰਾਂ ਦੇ ਨਾਮ ਲਿਖ ਕੇ ਉਹਨੇ ਉਹਨੂੰ ਧਮਕੀ ਦਿੱਤੀ ਵਾਰ-ਵਾਰ। ਉਸ ਸੰਬੰਧ 'ਚ ਜਿਹੜਾ ਕੱਲ ਸਾਡੇ ਕੋਲੇ ਉਹ ਕੰਸਰਨ ਟੀਚਰ ਵੱਲੋਂ ਇਤਲਾਹ ਦਿੱਤੀ ਗਈ ਸੀਗੀ, ਅਸੀਂ ਉਹ 'ਤੇ ਜੋ ਹੈਗਾ ਟੈਕਨੀਕਲ ਸੈੱਲ ਦੀ ਮਦਦ ਨਾਲ ਤੇ ਹੋਰ ਏਜੰਸੀਆਂ ਦੀ ਮਦਦ ਨਾਲ ਅਸੀਂ ਆਪਣਾ ਉਹਨੂੰ ਟਰੇਸ ਕਰਕੇ ਜਿਹੜਾ ਹੈਗਾ ਜਿਹਨੇ ਕਾਲ ਕੀਤੀ ਸੀ ਉਹਨੂੰ ਗ੍ਰਿਫਤਾਰ ਕੀਤਾ। ਜੋ ਇਹ ਜਸਪ੍ਰੀਤ ਸਿੰਘ ਹੈ, ਆਪਣਾ ਪਿੰਡ ਲੱਕੜ ਵਾਲੇ ਦਾ ਹੀ ਰਹਿਣ ਵਾਲਾ ਹੈ। ਇਹਦੇ ਵੱਲੋਂ ਇਹ ਕਾਲ ਕੀਤੀ ਗਈ ਸੀਗੀ। ਇਹ ਪਹਿਲਾਂ ਇਸੇ ਸਕੂਲ 'ਚ ਦਾ ਸਟੂਡੈਂਟ ਰਹਿ ਚੁੱਕਾ ਹੈ।
ਕੀ ਕੋਈ ਇਹਦਾ ਅੱਗੇ ਗੈਂਗ ਨਾਲ ਹੈ ਸੰਬੰਧ ਜੀ, ਕੋਈ ਲੱਗ ਰਿਹਾ ਕੋਈ?
ਅਸੀਂ ਜਿਹੜਾ ਅੱਜ ਇਹਦੇ ਸੰਬੰਧੀ ਪੁਲਿਸ ਰਿਮਾਂਡ ਲੈ ਕੇ ਇਹ ਤੋਂ ਫਰਦਰ ਪੁੱਛਗਿੱਛ ਕਰਾਂਗੇ ਕਿ ਇਸਨੇ ਕਿਸ ਦੀ ਸ਼ਹਿ ਤੇ ਜਾਂ ਕਿਸੇ ਹੋਰ ਨਾਲ ਰਲ ਕੇ ਇਹ ਕੰਮ ਕੀਤਾ ਜਾਂ ਆਪਦੇ ਤੌਰ ਤੇ ਕੀਤਾ।
ਪਹਿਲਾਂ ਵੀ ਕੋਈ ਮਾਮਲੇ ਮੂਲੇ ਦਰਜ ਜੀ ਇਸ ਬੰਦੇ ਤੇ ਕੋਈ ਅਜੇ ਕੋਈ?
ਨਹੀਂ ਹੈ ਤੇ ਸਾਡੇ ਕੋਲੇ ਫਿਲਹਾਲ ਕੋਈ ਨਹੀਂ, ਪਰ ਫਿਰ ਵੀ ਅਸੀਂ ਇਹਦੀ ਤਹਿਕੀਕਾਤ ਕਰ ਰਹੇ ਹਾਂ।